ਆਉਂਦਾ ਨਾ ਥੋੜਾ ਕੱਛਾ ਚੱਕ ਕੇ ਰੱਖਦਾ ਅਮਰਜੀਤ ਗਰੇਵਾਲ ਜੀ, ਮੁੰਡੇ ਦੇ ਪੱਟ ਵੇਖਣ ਵਾਲੇ ਨੇ ਗੁਰਲਾਲ ਦੇ, ਆਹ ਘਨੌਰ ਵਾਲੇ ਦੇ, ਘਨੌਰ ਵਾਲੇ ਦੇ। ਆਓ ਵਾਹ ਵਾਹ, ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸੱਚੇ ਪਾਤਸ਼ਾਹ। ਬਹੁਤ ਹੀ ਤੇਜ਼ ਤਰਾਰ ਮੈਚ ਹੈ। ਸੰਨ 2001 ਦੇ ਵਿੱਚ ਵੀ ਜਦੋਂ ਕੈਨੇਡਾ ਕੱਪ ਹੋਇਆ ਸੀ, ਉਦੋਂ ਵੀ ਉਹਦੇ ਵਿੱਚ ਗਰਮੀ ਬਹੁਤ ਸੀ। ਇਸ ਵੇਲੇ ਪੂਰੀ ਗਰਮੀ, ਵਾਹਿਗੁਰੂ ਸੱਚੇ ਪਾਤਸ਼ਾਹ ਅਪਾਰ ਕਿਰਪਾ ਰੱਖੇ। ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰਦਾ, ਉੱਗ ਪੈਂਦੇ ਜੋ ਬਾਹਰ ਕਿਆਰੀਆਂ ਦੇ। ਮੱਖਣ ਬਰਾੜ ਦੀ ਬੇਨਤੀ ਰੱਬ ਅੱਗੇ, ਕਦੇ ਸੱਟ ਨਾ ਵੱਜੇ ਖਿਡਾਰੀਆਂ ਦੇ, ਕਦੇ ਸੱਟ ਨਾ ਵੱਜੇ ਖਿਡਾਰੀਆਂ ਦੇ।
First aid please come in the ground. Gill ਸਾਹਿਬ, ਬਹੁਤ ਬਹੁਤ ਧੰਨਵਾਦ। First aid please come in the ground. Ravi Diora ਤੇ ਸ਼ੀਲੂ ਬਾਹੂ ਅਕਬਰਪੁਰ, ਟੱਕਰ ਸਿਰੇ ਦੀ।